ਜੂਨ ਮਹੀਨੇ ਦੀ ਦੁਪਹਿਰ ਦਾ ਵੇਲਾ ਹੈ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਸੂਰਜ ਸਿਰ ਤੇ ਚੜ੍ਹਿਆ ਹੈ, ਪਰ ਵਾਤਾਵਰਣ ਦੇ ਵਿੱਚ ਗਰਮੀ ਦੇ ਨਾਲ-ਨਾਲ ਇੱਕ ਭਾਰੀਪਨ ਵੀ ਮਹਿਸੂਸ ਹੋ ਰਿਹਾ ਹੈ। ਹਰ ਪਾਸੇ ਚੁੱਪ ਹੈ ਅਤੇ ਇਸ ਚੁੱਪ ਦੇ ਵਿੱਚ ਇੱਕ ਬੇਚੈਨੀ ਵੀ ਲੁਕੀ ਹੋਈ ਹੈ। ਪਿੰਡ ਦੇ ਸਾਰੇ ਲੋਕ, ਰਿਸ਼ਤੇਦਾਰ, ਆਂਢ ਗੁਆਂਢੀ ਸਭ ਇੱਕ ਘਰ ਦੇ ਵਿਹੜੇ ਵਿੱਚ ਇਕੱਠੇ ਸਨ। ਮਾਹੌਲ ਗਮਗੀਨ ਸੀ, ਪਰ ਹਰ ਚਿਹਰੇ ਤੇ ਸੋਗ ਤੋਂ ਵੱਧ ਇੱਕ ਅਜੀਬ ਸਵਾਲ, ਇੱਕ ਗਹਿਰੀ ਉਲਝਣ ਛਾਈ ਸੀ। ਉਸ ਘਰ ਦੇ ਵਿਹੜੇ ਵਿੱਚ ਇੱਕ ਪਾਸੇ ਇੱਕ ਪਾਦਰੀ ਅਤੇ ਉਸਦੇ ਕੁਝ ਸਾਥੀ ਖੜ੍ਹੇ ਸਨ। ਉਹਨਾਂ ਦੇ ਨਾਲ ਇੱਕ ਵੱਡਾ ਕਾਲੇ ਰੰਗ ਦਾ ਕੌਫਿਨ ਪਿਆ ਸੀ। ਇਹ ਦ੍ਰਿਸ਼ ਹੀ ਆਪਣੇ ਆਪ ਵਿੱਚ ਹੈਰਾਨ ਕਰਨ ਵਾਲਾ ਸੀ, ਜਦੋਂ ਕਿ ਦੂਜੇ ਪਾਸੇ ਉਸੇ ਘਰ ਦੇ ਅੰਦਰ ਇੱਕ ਅੰਮ੍ਰਿਤਧਾਰੀ ਬੀਬੀ ਦਾ ਮ੍ਰਿਤਕ ਸਰੀਰ ਪਿਆ ਸੀ। ਇੱਕ ਬੀਬੀ ਜਿਸ ਨੇ ਆਪਣੀ ਸਾਰੀ ਉਮਰ ਸਿੱਖੀ ਸਿਧਾਂਤਾਂ ਤੇ ਪਹਿਰਾ ਦਿੱਤਾ ਅਤੇ ਹਮੇਸ਼ਾ ਗੁਰੂ ਸਾਹਿਬ ਦੀ ਗੋਦ ਵਿੱਚ ਰਹਿਣ ਦੀ ਅਰਦਾਸ ਕੀਤੀ। ਹੁਣ ਉਸ ਦੇ ਅੰਤਮ ਸੰਸਕਾਰ ਦੀ ਤਿਆਰੀ ਸੀ, ਪਰ ਉਸ ਦੇ ਸਰੀਰ ਲਈ ਇੱਥੇ ਕਾਫਿਨ ਕਿਉਂ ਸੀ? ਇੱਕ ਪਾਦਰੀ ਉੱਥੇ ਮੌਜੂਦ ਕਿਉਂ ਸੀ? ਸਭ ਦੀਆਂ ਨਜ਼ਰਾਂ ਘਰ ਦੇ ਮੁਖੀ ਕਰਮ ਸਿੰਘ ਤੇ ਟਿਕੀਆਂ ਸਨ। ਉਸ ਦੇ ਚਿਹਰੇ ਤੇ ਪਛਤਾਵੇ ਦੀ ਇੱਕ ਅਜੀਬ ਜਿਹੀ ਝਲਕ ਸੀ, ਪਰ ਫਿਰ ਵੀ ਉਹ ਬੇਵਸ ਅਤੇ ਅੜਿਆ ਹੋਇਆ ਲੱਗਦਾ ਸੀ। ਜਦੋਂ ਪਾਦਰੀ ਨੇ ਕੋਫਿਨ ਨੂੰ ਖੋਲ੍ਹਣ ਦਾ ਇਸ਼ਾਰਾ ਕੀਤਾ ਤਾਂ ਬੀਬੀ ਦੇ ਸਰੀਰ ਨੂੰ ਉਸ ਵਿੱਚ ਰੱਖਣ ਲਈ ਕਿਹਾ, ਤਾਂ ਪਿੰਡ ਦੇ ਲੋਕਾਂ ਵਿੱਚ ਇੱਕ ਤਿੱਖੀ ਸਰਸਰਾਹਟ ਜਿਹੀ ਫੈਲ ਗਈ। ਹਰ ਅੱਖ ਵਿੱਚ ਇੱਕ ਹੀ ਸਵਾਲ ਸੀ, ਅੱਗੇ ਕੀ ਹੋਣ ਵਾਲਾ ਹੈ? ਪਾਦਰੀ ਨੇ ਅੱਗੇ ਵਧ ਕੇ ਇੱਕ ਹੱਥ ਦੇ ਵਿੱਚ ਬਾਈਬਲ ਫੜ ਲਈ, ਕੁਝ ਪ੍ਰਾਰਥਨਾਵਾਂ ਪੜ੍ਹਨੀਆਂ ਸ਼ੁਰੂ ਕਰ ਦਿੱਤੀਆਂ। ਉਹ ਤਿਆਰੀ ਕਰ ਰਿਹਾ ਸੀ ਉਸ ਅੰਮ੍ਰਿਤਧਾਰੀ ਬੀਬੀ ਦੇ ਸਰੀਰ ਨੂੰ ਦਫਨਾਉਣ ਦੀ। ਸਭ ਨੇ ਅਵਿਸ਼ਵਾਸ ਨਾਲ ਦੇਖਿਆ ਜਦੋਂ ਚਰਚ ਦੇ ਕੁਝ ਲੋਕਾਂ ਨੇ ਬੀਬੀ ਦੇ ਸਰੀਰ ਨੂੰ ਕੋਫਿਨ ਦੇ ਵਿੱਚ ਚੁੱਕ ਕੇ ਰੱਖਣਾ ਸ਼ੁਰੂ ਕਰ ਦਿੱਤਾ। ਇਹ ਇੱਕ ਅਜਿਹਾ ਦ੍ਰਿਸ਼ ਸੀ ਜਿਸ ਨੇ ਮਾਹੌਲ ਦੇ ਵਿੱਚ ਤਣਾਅ ਨੂੰ ਚੀਰ ਦਿੱਤਾ। ਇੱਕ ਗੁਰਸਿੱਖ ਬੀਬੀ ਜੋ ਆਪਣੀ ਜ਼ਿੰਦਗੀ ਗੁਰੂ ਦੇ ਅਨੁਸਾਰ ਜੀ ਸੀ, ਉਸ ਨੂੰ ਅਗਨੀ ਭੇਟ ਕਰਨ ਦੀ ਬਜਾਏ ਜ਼ਮੀਨ ਵਿੱਚ ਦਫਨਾਇਆ ਜਾ ਰਿਹਾ ਸੀ। ਇਹ ਉਹ ਪਲ ਸੀ ਜਦੋਂ ਧਰਮ ਅਤੇ ਮਰਿਆਦਾ ਦੇ ਵਿਚਕਾਰ ਇੱਕ ਭਿਆਨਕ ਟੱਕਰ ਸਭ ਦੇ ਸਾਹਮਣੇ ਹੋ ਰਹੀ ਸੀ। ਕਰਮ ਸਿੰਘ ਚੁੱਪਚਾਪ ਖੜ੍ਹਾ ਇਹ ਸਭ ਦੇਖ ਰਿਹਾ ਸੀ, ਜਿਵੇਂ ਉਹ ਅੰਦਰੋਂ ਟੁੱਟ ਚੁੱਕਿਆ ਹੋਵੇ ਅਤੇ ਕਿਸੇ ਅਣਦਿੱਖੀ ਸ਼ਕਤੀ ਦੇ ਅਧੀਨ ਹੋਵੇ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਖਾਲੀਪਨ ਸੀ, ਜਿਵੇਂ ਉਸ ਦੀ ਰੂਹ ਉੱਥੇ ਮੌਜੂਦ ਹੀ ਨਾ ਹੋਵੇ। ਜਦੋਂ ਪਾਦਰੀ ਨੇ ਕੋਫਿਨ ਦਾ ਢੱਕਣ ਬੰਦ ਕਰਨ ਲਈ ਹੱਥ ਵਧਾਇਆ ਨਾ ਤੇ ਜ਼ਮੀਨ ਦੇ ਵਿੱਚ ਦਫਨਾਉਣ ਦੀ ਤਿਆਰੀਆਂ ਸ਼ੁਰੂ ਕਰਨ ਲੱਗਿਆ, ਤਾਂ ਅਚਾਨਕ ਕੁਝ ਅਜਿਹਾ ਵਾਪਰਿਆ, ਅਜਿਹਾ ਭਾਣਾ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇੱਕ ਪਲ ਲਈ ਤਾਂ ਪਾਦਰੀ ਦੇ ਵੀ ਹੋਸ਼ ਉੱਡ ਗਏ, ਹੈਰਾਨ ਰਹਿ ਗਿਆ, ਹੱਕਾ ਬੱਕਾ ਰਹਿ ਗਿਆ ਅਤੇ ਨਾਲ ਦੇ ਖੜਿਆਂ ਦੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਕਰਮ ਸਿੰਘ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹਾ ਡਰ ਅਤੇ ਪਛਤਾਵਾ ਉਸੇ ਸਮੇਂ ਉੱਭਰ ਆਇਆ।
ਕੀ ਸੀ ਉਹ ਅਚਾਨਕ ਭਾਣਾ? ਕੀ ਹੋਇਆ ਸੀ ਉਸ ਪਲ? ਅਚਾਨਕ ਅਜਿਹਾ ਕੀ ਵਾਪਰ ਗਿਆ ਵੀ ਸਾਰੇ ਦੇ ਸਾਰੇ ਹੈਰਾਨ ਰਹਿ ਗਏ? ਅਤੇ ਅਜਿਹਾ ਕਿਉਂ ਹੋ ਰਿਹਾ ਸੀ ਵੀ ਇੱਕ ਅੰਮ੍ਰਿਤਧਾਰੀ ਬੀਬੀ ਨੂੰ ਕਾਫਨ ਦੇ ਵਿੱਚ ਦਫਨਾਇਆ ਜਾ ਰਿਹਾ ਸੀ? ਆਖਿਰਕਾਰ ਪਿੰਡ ਦੇ ਲੋਕ ਸਾਰੇ ਦੇ ਸਾਰੇ ਚੁੱਪਚਾਪ ਕਿਉਂ ਖੜੇ ਸਨ? ਹਾਂਜੀ ਦੋਸਤੋ, ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਬੇਨਤੀ ਹੈ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਦਰਅਸਲ ਪੰਜਾਬ ਦੇ ਇੱਕ ਨਿੱਕੇ ਜਿਹੇ ਪਿੰਡ ਦੇ ਵਿੱਚ ਕਰਮ ਸਿੰਘ ਅਤੇ ਉਸ ਦੀ ਪਤਨੀ ਬੀਬੀ ਹਰਪ੍ਰੀਤ ਕੌਰ ਇੱਕ ਸੁਖੀ ਜੀਵਨ ਬਤੀਤ ਕਰ ਰਹੇ ਸਨ। ਕਰਮ ਸਿੰਘ ਇੱਕ ਸਾਦਾ ਜ਼ਮੀਨ ਨਾਲ ਜੁੜਿਆ ਕਿਸਾਨ ਸੀ ਅਤੇ ਹਰਪ੍ਰੀਤ ਕੌਰ ਇੱਕ ਅੰਮ੍ਰਿਤਧਾਰੀ ਬੀਬੀ ਸੀ, ਜਿਸ ਨੂੰ ਗੁਰਬਾਣੀ ਅਤੇ ਸਿੱਖੀ ਮਰਿਆਦਾ ਨਾਲ ਅਥਾਹ ਪਿਆਰ ਸੀ। ਉਹਨਾਂ ਦਾ ਘਰ ਸਿੱਖੀ ਦੇ ਰੰਗਾਂ ਵਿੱਚ ਰੰਗਿਆ ਸੀ। ਸਵੇਰੇ ਨਿਤਨੇਮ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਅਤੇ ਹਮੇਸ਼ਾ ਵਾਹਿਗੁਰੂ ਦੇ ਭਾਣੇ ਵਿੱਚ ਰਹਿਣ ਦੀ ਸੋਚ। ਪਿੰਡ ਵਿੱਚ ਉਹਨਾਂ ਦਾ ਬਹੁਤ ਸਤਿਕਾਰ ਸੀ ਅਤੇ ਲੋਕ ਉਹਨਾਂ ਨੂੰ ਇੱਕ ਆਦਰਸ਼ ਜੋੜਾ ਮੰਨਦੇ ਸਨ। ਪਰ ਫਿਰ ਪਿੰਡ ਦੇ ਵਿੱਚ ਕੁਝ ਅਜਿਹਾ ਹੋਇਆ ਜਿਸ ਨੇ ਕਈ ਜ਼ਿੰਦਗੀਆਂ ਦਾ ਰੁਖ ਬਦਲ ਕੇ ਰੱਖ ਦਿੱਤਾ। ਸ਼ਹਿਰੋਂ ਆਏ ਕੁਝ ਲੋਕ, ਜੋ ਈਸਾਈ ਮਿਸ਼ਨਰੀ ਸਨ, ਪਿੰਡ ਦੇ ਵਿੱਚ ਆ ਕੇ ਪ੍ਰਚਾਰ ਕਰਨ ਲੱਗੇ। ਉਹ ਲੋਕਾਂ ਨੂੰ ਅਦਭੁਤ ਚਮਤਕਾਰਾਂ ਦੀਆਂ ਕਹਾਣੀਆਂ ਸੁਣਾਉਂਦੇ, ਬਿਮਾਰੀਆਂ ਠੀਕ ਕਰਨ ਦੇ ਵਾਅਦੇ ਕਰਦੇ ਅਤੇ ਪਰੇਸ਼ਾਨ ਲੋਕਾਂ ਨੂੰ ਆਰਥਿਕ ਮਦਦ ਅਤੇ ਸਮਾਜਿਕ ਸਹੂਲਤਾਂ ਦੀ ਪੇਸ਼ਕਸ਼ ਕਰਦੇ। ਕਰਮ ਸਿੰਘ ਦਾ ਇੱਕ ਪੁਰਾਣਾ ਦੋਸਤ, ਜੋ ਖੇਤੀ ਦੇ ਵਿੱਚ ਘਾਟਾ ਪੈਣ ਕਾਰਨ ਕੁਝ ਆਰਥਿਕ ਤੰਗੀ ਵਿੱਚ ਸੀ, ਉਹਨਾਂ ਦੇ ਪ੍ਰਭਾਵ ਹੇਠ ਆ ਗਿਆ ਅਤੇ ਈਸਾਈਅਤ ਕਬੂਲ ਕਰ ਲਈ। ਕੁਝ ਹੀ ਦਿਨਾਂ ਦੇ ਵਿੱਚ ਉਸ ਦੀ ਜ਼ਿੰਦਗੀ ਦੇ ਵਿੱਚ ਕੁਝ ਸੁਧਾਰ ਹੋਇਆ। ਸ਼ਾਇਦ ਕਰਜ਼ਾ ਮਾਫ ਹੋ ਗਿਆ ਸੀ ਜਾਂ ਕੋਈ ਨਵਾਂ ਕੰਮ ਮਿਲ ਗਿਆ, ਜਿਸ ਨੇ ਉਸ ਨੂੰ ਰੱਬ ਦਾ ਚਮਤਕਾਰ ਦੱਸਿਆ। ਇਹ ਵੇਖ ਕੇ ਕਰਮ ਸਿੰਘ ਦੇ ਮਨ ਵਿੱਚ ਵੀ ਖਿੱਚ ਪੈਦਾ ਹੋਈ। ਉਹ ਉਸ ਦੋਸਤ ਨਾਲ ਚਰਚ ਜਾਣ ਲੱਗਾ। ਪਹਿਲਾਂ ਤਾਂ ਸਿਰਫ ਉੱਥੋਂ ਦਾ ਮਾਹੌਲ ਅਤੇ ਲੋਕਾਂ ਦੀਆਂ ਗੱਲਾਂ ਸੁਣਦਾ, ਪਰ ਹੌਲੀ-ਹੌਲੀ ਉਹ ਵੀ ਈਸਾਈਅਤ ਵੱਲ ਝੁਕਦਾ ਗਿਆ। ਪਾਦਰੀ ਉਸ ਨੂੰ ਕਹਿੰਦਾ, ਪ੍ਰਭੂ ਯਿਸੂ ਬਹੁਤ ਸ਼ਕਤੀਸ਼ਾਲੀ ਹੈ, ਉਹ ਸਾਰੀਆਂ ਮੁਸੀਬਤਾਂ ਨੂੰ ਦੂਰ ਕਰਦਾ ਹੈ। ਸਾਰੇ ਰੱਬ ਇੱਕ ਹਨ, ਪਰ ਸਾਡਾ ਪ੍ਰਭੂ ਸਾਰਿਆਂ ਵਿੱਚੋਂ ਮਹਾਨ ਹੈ। ਇਹ ਗੱਲ ਕਰਮ ਸਿੰਘ ਦੇ ਮਨ ਵਿੱਚ ਬੈਠਣ ਲੱਗੀ। ਉਸ ਨੂੰ ਲੱਗਣ ਲੱਗਿਆ ਵੀ ਸ਼ਾਇਦ ਸੱਚਮੁੱਚ ਉਸ ਦਾ ਜੀਵਨ ਬਦਲ ਜਾਵੇਗਾ, ਉਸ ਦੇ ਖੇਤਾਂ ਦੀ ਫਸਲ ਹੋਰ ਵਧੇਗੀ ਅਤੇ ਹੋਰ ਖੁਸ਼ਹਾਲ ਹੋ ਜਾਵੇਗਾ। ਇਹ ਇੱਕ ਅਜਿਹਾ ਸੁਪਨਾ ਸੀ ਜੋ ਉਸ ਦੀਆਂ ਆਪਣੀਆਂ ਸਮੱਸਿਆਵਾਂ ਵਿੱਚੋਂ ਪੈਦਾ ਹੋਇਆ ਅਤੇ ਮਿਸ਼ਨਰੀਆਂ ਦੀਆਂ ਗੱਲਾਂ ਨੇ ਉਸ ਨੂੰ ਹਕੀਕਤ ਵਾਂਗ ਪ੍ਰਤੀਤ ਕਰਵਾਇਆ। ਘਰ ਆ ਕੇ ਉਹ ਹਰਪ੍ਰੀਤ ਕੌਰ ਨਾਲ ਗੱਲਾਂ ਸਾਂਝੀਆਂ ਕਰਦਾ। ਹਰਪ੍ਰੀਤ ਕੌਰ ਬਹੁਤ ਸਮਝਦਾਰ ਸੀ। ਉਹ ਕਹਿੰਦੀ, ਸੁਣੋ ਜੀ, ਵਾਹਿਗੁਰੂ ਤਾਂ ਇੱਕ ਹੀ ਹੈ। ਸਾਰੇ ਧਰਮ ਉਸੇ ਦੇ ਇੱਕ ਪਰਮਾਤਮਾ ਤੱਕ ਪਹੁੰਚਣ ਦੇ ਵੱਖ-ਵੱਖ ਰਸਤੇ ਹਨ। ਜੇ ਰੱਬ ਇੱਕ ਹੈ ਤਾਂ ਫਿਰ ਸਾਡਾ ਰੱਬ ਕਮਜ਼ੋਰ ਅਤੇ ਉਹਨਾਂ ਦਾ ਸ਼ਕਤੀਸ਼ਾਲੀ ਕਿਵੇਂ ਹੋ ਸਕਦਾ ਹੈ? ਜਾਂ ਫਿਰ ਸਾਡਾ ਸ਼ਕਤੀਸ਼ਾਲੀ ਉਹਨਾਂ ਦਾ ਕਮਜ਼ੋਰ ਕਿਵੇਂ ਹੋ ਸਕਦਾ ਹੈ? ਇਹ ਤਾਂ ਸਿਰਫ ਪ੍ਰਚਾਰ ਦਾ ਢੰਗ ਹੈ। ਅਸੀਂ ਸਿੱਖ ਹਾਂ, ਗੁਰੂਆਂ ਦੀ ਦੇਣ ਹੈ ਸਾਡੀ ਸਿੱਖੀ, ਸਾਨੂੰ ਆਪਣੇ ਧਰਮ ਤੇ ਪੱਕਾ ਰਹਿਣਾ ਚਾਹੀਦਾ ਹੈ। ਪਰ ਕਰਮ ਸਿੰਘ ਨਹੀਂ ਮੰਨਦਾ। ਉਹ ਕਹਿੰਦਾ, ਨਹੀਂ, ਤੁਹਾਨੂੰ ਸਮਝ ਨਹੀਂ ਆਉਂਦੀ, ਉੱਥੇ ਬਹੁਤ ਸ਼ਾਂਤੀ ਮਿਲਦੀ ਹੈ ਅਤੇ ਪਾਦਰੀ ਕਹਿੰਦਾ ਹੈ ਵੀ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਖਤਮ ਹੋ ਜਾਣਗੇ, ਤੁਸੀਂ ਵੀ ਈਸਾਈਅਤ ਅਪਣਾ ਲਓ। ਇਸ ਗੱਲ ਤੇ ਉਹਨਾਂ ਦੇ ਵਿਚਕਾਰ ਕਈ ਵਾਰ ਬਹਿਸ ਹੁੰਦੀ। ਹਰਪ੍ਰੀਤ ਕੌਰ ਦੁਖੀ ਹੋ ਜਾਂਦੀ, ਪਰ ਉਹ ਸਿੱਖੀ ਤੋਂ ਮੂੰਹ ਨਹੀਂ ਸੀ ਮੋੜਦੀ। ਉਸ ਨੂੰ ਆਪਣੇ ਗੁਰੂ ਤੇ ਪੂਰਾ ਵਿਸ਼ਵਾਸ ਸੀ। ਹਰਪ੍ਰੀਤ ਕੌਰ ਨੂੰ ਕਰਮ ਸਿੰਘ ਦੀ ਬਦਲਦੀ ਸੋਚ ਦੀ ਬਹੁਤ ਚਿੰਤਾ ਸੀ। ਉਸ ਨੂੰ ਡਰ ਸੀ ਵੀ ਕਿਤੇ ਉਹ ਪੂਰੀ ਤਰ੍ਹਾਂ ਈਸਾਈਅਤ ਵੱਲ ਨਾ ਝੁਕ ਜਾਵੇ ਅਤੇ ਆਪਣੇ ਬੱਚਿਆਂ ਨੂੰ ਵੀ ਇਸ ਰਾਹ ਤੇ ਪਾ ਨਾ ਦੇਵੇ। ਇੱਕ ਦਿਨ ਉਹ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਕੋਲ ਗਈ, ਜੋ ਪਿੰਡ ਦੇ ਵਿੱਚ ਬਹੁਤ ਸਤਿਕਾਰੇ ਜਾਂਦੇ ਸਨ। ਉਸਨੇ ਸਾਰੀ ਗੱਲ ਗ੍ਰੰਥੀ ਸਿੰਘ ਨੂੰ ਦੱਸੀ ਅਤੇ ਬੇਨਤੀ ਕੀਤੀ ਵੀ ਉਹ ਕਰਮ ਸਿੰਘ ਨੂੰ ਸਮਝਾਉਣ। ਗ੍ਰੰਥੀ ਸਿੰਘ ਨੇ ਬਹੁਤ ਧੀਰਜ ਨਾਲ ਸਾਰੀ ਗੱਲ ਸੁਣੀ। ਫਿਰ ਉਹਨਾਂ ਨੇ ਕਰਮ ਸਿੰਘ ਨੂੰ ਬੁਲਾਇਆ। ਉਹਨਾਂ ਨੇ ਉਸ ਨੂੰ ਪਿਆਰ ਨਾਲ ਸਮਝਾਇਆ, ਉਹ ਕਰਮ ਸਿਆਂ, ਵਾਹਿਗੁਰੂ ਤਾਂ ਸਾਰੇ ਸ੍ਰਿਸ਼ਟੀ ਦਾ ਮਾਲਕ ਹੈ, ਉਹ ਇੱਕ ਹੈ। ਕਿਸੇ ਧਰਮ ਦੇ ਵਿੱਚ ਜਾ ਕੇ ਜੇਕਰ ਮਨ ਨੂੰ ਸ਼ਾਂਤੀ ਮਿਲਦੀ ਹੈ ਤਾਂ ਉਹ ਵੀ ਰੱਬ ਦੀ ਹੀ ਰਹਿਮਤ ਹੈ, ਪਰ ਆਪਣਾ ਧਰਮ ਤਿਆਗ ਕੇ ਅਤੇ ਕਿਸੇ ਹੋਰ ਧਰਮ ਦੇ ਵਾਅਦਿਆਂ ਤੇ ਵਿਸ਼ਵਾਸ ਕਰਨਾ ਇਹ ਸਹੀ ਨਹੀਂ। ਸਿੱਖੀ ਤਾਂ ਸਰਬ ਸਾਂਝੀਵਾਲਤਾ ਦਾ ਪ੍ਰਤੀਕ ਹੈ। ਇਹ ਤੁਹਾਨੂੰ ਕਿਸੇ ਨਾਲ ਲੜਨਾ ਨਹੀਂ ਸਿਖਾਉਂਦੀ। ਸਾਡਾ ਗੁਰੂ ਸਾਨੂੰ ਸੱਚ ਦੇ ਮਾਰਗ ਤੇ ਚੱਲਣਾ ਸਿਖਾਉਂਦਾ ਹੈ। ਕਰਮ ਸਿੰਘ ਨੇ ਉਹਨਾਂ ਦੀਆਂ ਗੱਲਾਂ ਸੁਣੀਆਂ, ਪਰ ਉਸ ਦਾ ਮਨ ਅਜੇ ਵੀ ਪੱਕਾ ਸੀ। ਉਸਨੇ ਕਿਹਾ, ਬਾਬਾ ਜੀ, ਮੈਨੂੰ ਲੱਗਦਾ ਹੈ ਵੀ ਈਸਾਈਅਤ ਧਰਮ ਦੇ ਵਿੱਚ ਸੱਚੀ ਸ਼ਕਤੀ ਹੈ। ਉਹਨਾਂ ਦੇ ਚਮਤਕਾਰ ਮੈਂ ਅੱਖੀਂ ਦੇਖੇ ਹਨ। ਗ੍ਰੰਥੀ ਸਿੰਘ ਨੇ ਆਖਰੀ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਵੇਖਿਆ ਵੀ ਉਹ ਮੰਨ ਨਹੀਂ ਰਿਹਾ ਤਾਂ ਉਹਨਾਂ ਨੇ ਹਰਪ੍ਰੀਤ ਕੌਰ ਨੂੰ ਕਿਹਾ, ਬੀਬੀ ਜੀ, ਜੇ ਕੋਈ ਨਹੀਂ ਮੰਨਦਾ ਤਾਂ ਤੁਸੀਂ ਜ਼ਬਰਦਸਤੀ ਨਾ ਕਰੋ। ਹਰ ਇੱਕ ਨੂੰ ਆਪਣਾ ਧਰਮ ਚੁਣਨ ਦੀ ਆਜ਼ਾਦੀ ਹੈ। ਤੁਸੀਂ ਆਪਣੇ ਧਰਮ ਤੇ ਪੱਕੇ ਰਹੋ ਅਤੇ ਉਹ ਆਪਣੇ ਧਰਮ ਤੇ ਰਹੇ। ਘਰ ਵਿੱਚ ਲੜਾਈ ਝਗੜਾ ਕਰਨਾ ਚੰਗੀ ਗੱਲ ਨਹੀਂ। ਧਰਮ ਦੇ ਨਾਮ ਤੇ ਘਰ ਦਾ ਮਾਹੌਲ ਖਰਾਬ ਕਰਨਾ, ਬੱਚਿਆਂ ਤੇ ਬੁਰਾ ਅਸਰ ਪਾਣਾ, ਇਹ ਠੀਕ ਗੱਲ ਨਹੀਂ ਹੈ। ਤੁਸੀਂ ਆਪਣਾ ਪਾਠ ਕਰੋ, ਉਸ ਨੂੰ ਆਪਣੀ ਪ੍ਰਾਰਥਨਾ ਕਰਨ ਦਿਓ। ਵਾਹਿਗੁਰੂ ਇੱਕ ਦਿਨ ਸੱਚ ਦਾ ਰਾਹ ਜ਼ਰੂਰ ਦਿਖਾਵੇਗਾ, ਜ਼ਰੂਰ ਇੱਕ ਦਿਨ ਆਪਣੇ ਆਪ ਉਸ ਨੂੰ ਸਿੱਧੇ ਰਸਤੇ ਲਿਆਵੇਗਾ। ਹਰਪ੍ਰੀਤ ਕੌਰ ਭਾਵੇਂ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਸੀ, ਪਰ ਗ੍ਰੰਥੀ ਸਿੰਘ ਦੀ ਸਲਾਹ ਮੰਨ ਕੇ ਉਸਨੇ ਘਰ ਦੇ ਵਿੱਚ ਲੜਾਈ ਕਰਨੀ ਛੱਡ ਦਿੱਤੀ। ਉਹ ਆਪਣਾ ਨਿਤਨੇਮ ਅਤੇ ਪਾਠ ਪਹਿਲਾਂ ਵਾਂਗ ਕਰਦੀ ਰਹੀ ਅਤੇ ਕਰਮ ਸਿੰਘ ਆਪਣੇ ਧਰਮ ਦੇ ਮੁਤਾਬਕ ਚਰਚ ਜਾਂਦਾ ਰਿਹਾ। ਘਰ ਦੇ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਛਾ ਗਈ, ਜੋ ਅੰਦਰੋਂ ਬਿਲਕੁਲ ਖੋਖਲੀ ਸੀ। ਕੁਝ ਸਾਲ ਏਦਾਂ ਹੀ ਬੀਤ ਗਏ। ਕਰਮ ਸਿੰਘ ਹੁਣ ਪੂਰੀ ਤਰ੍ਹਾਂ ਈਸਾਈਅਤ ਵਿੱਚ ਰਚ ਮਿਚ ਗਿਆ ਸੀ। ਉਹ ਹਰ ਐਤਵਾਰ ਚਰਚ ਜਾਂਦਾ, ਪਾਦਰੀ ਦੀ ਕਹੀ ਹਰ ਗੱਲ ਮੰਨਦਾ, ਪਰ ਹਰਪ੍ਰੀਤ ਕੌਰ ਆਪਣੀ ਗੁਰਸਿੱਖੀ ਤੇ ਕਾਇਮ ਰਹੀ। ਅੰਮ੍ਰਿਤਧਾਰੀ ਬੀਬੀ ਵਾਂਗ ਆਪਣਾ ਜੀਵਨ ਜਿਉਂਦੀ ਰਹੀ। ਇੱਕ ਦਿਨ ਹਰਪ੍ਰੀਤ ਕੌਰ ਦੀ ਤਬੀਅਤ ਅਚਾਨਕ ਬਹੁਤ ਖਰਾਬ ਹੋ ਗਈ। ਪਿੰਡ ਦੇ ਡਾਕਟਰਾਂ ਨੇ ਹੱਥ ਖੜ੍ਹੇ ਕਰ ਦਿੱਤੇ ਅਤੇ ਸ਼ਹਿਰ ਲਿਜਾਣ ਦੀ ਸਲਾਹ ਦਿੱਤੀ। ਕਰਮ ਸਿੰਘ ਉਸ ਨੂੰ ਸ਼ਹਿਰ ਲੈ ਕੇ ਗਿਆ। ਕਈ ਹਸਪਤਾਲਾਂ ਵਿੱਚ ਦਿਖਾਇਆ, ਪਰ ਕਿਸੇ ਵੀ ਡਾਕਟਰ ਨੂੰ ਬਿਮਾਰੀ ਦਾ ਸਹੀ ਕਾਰਨ ਨਹੀਂ ਮਿਲ ਰਿਹਾ ਸੀ। ਹਰਪ੍ਰੀਤ ਕੌਰ ਹਰ ਦਿਨ ਬਸ ਕਮਜ਼ੋਰ ਹੁੰਦੀ ਜਾ ਰਹੀ ਸੀ ਅਤੇ ਘਰ ਦੇ ਵਿੱਚ ਸਭ ਚਿੰਤਾ ਵਿੱਚ ਸਨ। ਇਸ ਦੌਰਾਨ ਕਰਮ ਸਿੰਘ ਤੇ ਚਰਚ ਦੇ ਲੋਕਾਂ ਦਾ ਦਬਾਅ ਵਧਣ ਲੱਗਾ। ਪਾਦਰੀ ਉਸ ਨੂੰ ਕਹਿੰਦਾ, ਵੇਖੋ, ਪ੍ਰਭੂ ਤੁਹਾਡੇ ਪਰਿਵਾਰ ਤੇ ਨਾਰਾਜ਼ ਹੈ ਕਿਉਂਕਿ ਤੁਹਾਡੇ ਘਰ ਦੇ ਵਿੱਚ ਇੱਕ ਨਹੀਂ ਬਲਕਿ ਦੋ ਧਰਮ ਹਨ। ਇਹ ਬੀਬੀ ਅਜੇ ਵੀ ਦੂਜੇ ਧਰਮ ਨੂੰ ਮੰਨਦੀ ਹੈ। ਜੇ ਤੁਹਾਡੀ ਪਤਨੀ ਵੀ ਈਸਾਈਅਤ ਕਬੂਲ ਕਰ ਲਵੇ ਅਤੇ ਪ੍ਰਭੂ ਯਿਸੂ ਦੀ ਸ਼ਰਨ ਵਿੱਚ ਆ ਜਾਵੇ ਤਾਂ ਉਹ ਜ਼ਰੂਰ ਠੀਕ ਹੋ ਜਾਵੇਗੀ। ਤੁਸੀਂ ਉਸ ਨੂੰ ਫਾਦਰ ਦੀ ਬਲੈਸਿੰਗ ਲੈਣ ਲਈ ਕਹੋ। ਕਰਮ ਸਿੰਘ ਨੇ ਹਰਪ੍ਰੀਤ ਕੌਰ ਨੂੰ ਬਹੁਤ ਸਮਝਾਇਆ, ਹਰਪ੍ਰੀਤ, ਤੂੰ ਮੰਨ ਜਾ, ਪ੍ਰਭੂ ਯਿਸੂ ਤੇ ਵਿਸ਼ਵਾਸ ਕਰ, ਪਾਦਰੀ ਦੀ ਬਲੈਸਿੰਗ ਲੈ ਲਵੋ, ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ। ਪਰ ਹਰਪ੍ਰੀਤ ਕੌਰ ਨੇ ਦ੍ਰਿੜਤਾ ਨਾਲ ਜਵਾਬ ਦਿੱਤਾ, ਸੁਣੋ ਜੀ, ਮੇਰਾ ਵਾਹਿਗੁਰੂ ਤੇ ਪੂਰਾ ਭਰੋਸਾ ਹੈ। ਜਦੋਂ ਮੈਂ ਤੰਦਰੁਸਤ ਸੀ, ਖੁਸ਼ ਸੀ, ਉਦੋਂ ਮੈਂ ਸਿੱਖੀ ਤੇ ਕਾਇਮ ਰਹੀ, ਤਾਂ ਅੱਜ ਦੁੱਖ ਦੇ ਵਿੱਚ, ਕਮਜ਼ੋਰੀ ਵਿੱਚ ਮੈਂ ਆਪਣਾ ਧਰਮ ਕਿਵੇਂ ਛੱਡ ਸਕਦੀ ਹਾਂ? ਸੁੱਖ ਦੁੱਖ, ਖੁਸ਼ੀ ਗਮੀ, ਇਹ ਸਭ ਤਾਂ ਵਾਹਿਗੁਰੂ ਦੇ ਭਾਣੇ ਵਿੱਚ ਹਨ। ਤੁਸੀਂ ਆਪਣੀ ਪ੍ਰਾਰਥਨਾ ਕਰੋ, ਮੈਨੂੰ ਆਪਣਾ ਪਾਠ ਕਰਨ ਦਿਓ। ਜੋ ਵਾਹਿਗੁਰੂ ਨੂੰ ਮਨਜ਼ੂਰ ਹੋਵੇਗਾ, ਹੋਣਾ ਤਾਂ ਆਖਿਰਕਾਰ ਉਹੀ ਹੈ। ਕਰਮ ਸਿੰਘ ਬਹੁਤ ਨਿਰਾਸ਼ ਹੋਇਆ, ਪਰ ਹਰਪ੍ਰੀਤ ਕੌਰ ਆਪਣੇ ਫੈਸਲੇ ਤੇ ਅੜਿਗ ਰਹੀ। ਉਹ ਹਸਪਤਾਲ ਦੇ ਵਿੱਚ ਵੀ ਆਪਣਾ ਨਿਤਨੇਮ ਅਤੇ ਪਾਠ ਕਰਦੀ, ਭਾਵੇਂ ਕਿ ਉਸ ਦੇ ਸਰੀਰ ਦੇ ਵਿੱਚ ਜਾਨ ਨਹੀਂ ਸੀ। ਇੱਕ ਰਾਤ ਹਰਪ੍ਰੀਤ ਕੌਰ ਦੀ ਹਾਲਤ ਬਹੁਤ ਵਿਗੜ ਗਈ। ਕਰਮ ਸਿੰਘ ਉਸ ਦੇ ਕੋਲ ਬੈਠਾ ਉਸ ਦੇ ਹੱਥ ਫੜ ਕੇ ਰੋ ਰਿਹਾ ਸੀ। ਹਰਪ੍ਰੀਤ ਕੌਰ ਨੇ ਬਹੁਤ ਮੁਸ਼ਕਲ ਨਾਲ ਅੱਖਾਂ ਖੋਲ੍ਹੀਆਂ। ਸੁਣਦੇ ਹੋ, ਮੈਂ ਚਾਹੁੰਦੀ ਹਾਂ ਕਿ ਮੇਰਾ ਸੰਸਕਾਰ ਗੁਰਸਿੱਖੀ ਦੀ ਮਰਿਆਦਾ ਵਿੱਚ ਹੋਵੇ। ਮੈਂ ਆਪਣੀ ਜ਼ਿੰਦਗੀ ਸਿੱਖੀ ਦੇ ਵਿੱਚ ਕੱਢੀ ਹੈ ਅਤੇ ਐਸੇ ਵਿੱਚ ਹੀ ਜਾਣਾ ਚਾਹੁੰਦੀ ਹਾਂ। ਕਰਮ ਸਿੰਘ ਨੇ ਹਾਮੀ ਭਰੀ, ਜਿਵੇਂ ਤੂੰ ਕਹਿੰਦੀ ਹੈ ਹਰਪ੍ਰੀਤ, ਮੈਂ ਵਾਅਦਾ ਕਰਦਾ ਹਾਂ। ਕੁਝ ਹੀ ਪਲਾਂ ਬਾਅਦ ਹਰਪ੍ਰੀਤ ਕੌਰ ਨੇ ਅੰਤਮ ਸਾਹ ਲਿਆ। ਕਰਮ ਸਿੰਘ ਬਿਲਕੁਲ ਟੁੱਟ ਗਿਆ। ਉਸਨੇ ਚੀਕਾਂ ਮਾਰੀਆਂ ਅਤੇ ਪਿੰਡ ਦੇ ਲੋਕ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਖਬਰ ਦਿੱਤੀ। ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਅਗਲੇ ਦਿਨ ਦੁਪਹਿਰ ਤੱਕ ਸਾਰੇ ਰਿਸ਼ਤੇਦਾਰ, ਪਿੰਡ ਵਾਸੀ ਅਤੇ ਦੋਸਤ ਮਿੱਤਰ ਘਰ ਦੇ ਵਿੱਚ ਇਕੱਠੇ ਹੋ ਗਏ। ਸਭ ਨੇ ਹਰਪ੍ਰੀਤ ਕੌਰ ਦੇ ਦੇਹਾਂਤ ਤੇ ਬੜਾ ਅਫਸੋਸ ਪ੍ਰਗਟ ਕੀਤਾ। ਪੰਜਾਬੀ ਸੱਭਿਆਚਾਰ ਵਿੱਚ, ਖਾਸ ਕਰਕੇ ਸਿੱਖਾਂ ਵਿੱਚ, ਅੰਤਮ ਸੰਸਕਾਰ ਅਗਨੀ ਭੇਂਟ ਕਰਕੇ ਕੀਤਾ ਜਾਂਦਾ ਹੈ। ਮ੍ਰਿਤਕ ਦੇ ਸਰੀਰ ਨੂੰ ਇਸ਼ਨਾਨ ਕਰਵਾ ਕੇ ਸਾਫ਼ ਬਸਤਰ ਪਹਿਨਾਏ ਜਾਂਦੇ ਹਨ। ਅਰਦਾਸ ਕਰਾਉਣ ਉਪਰੰਤ ਸ਼ਮਸ਼ਾਨ ਘਾਟ ਲਿਜਾਇਆ ਜਾਂਦਾ ਹੈ। ਐਸੇ ਤਰ੍ਹਾਂ ਸਾਰੇ ਲੋਕ ਸੰਸਕਾਰ ਦੀਆਂ ਤਿਆਰੀਆਂ ਵਿੱਚ ਲੱਗ ਗਏ, ਪਰ ਕਰਮ ਸਿੰਘ ਦੇ ਮਨ ਵਿੱਚ ਕੁਝ ਹੋਰ ਹੀ ਚੱਲ ਰਿਹਾ ਸੀ। ਚਰਚ ਦੇ ਪਾਦਰੀ ਨੇ ਉਸ ਨੂੰ ਪਹਿਲਾਂ ਕਹਿ ਦਿੱਤਾ ਸੀ ਵੀ ਉਹ ਹਰਪ੍ਰੀਤ ਕੌਰ ਦਾ ਅੰਤਿਮ ਸੰਸਕਾਰ ਈਸਾਈ ਰੀਤੀ ਰਿਵਾਜਾਂ ਅਨੁਸਾਰ ਕਰੇ। ਕਰਮ ਸਿੰਘ ਨੇ ਪਹਿਲਾਂ ਤਾਂ ਹਿਚਕਚਾਹਟ ਦਿਖਾਈ, ਪਰ ਫਿਰ ਪਾਦਰੀ ਦੇ ਵਾਅਦਿਆਂ ਤੇ ਆਪਣੇ ਨਵੇਂ ਧਰਮ ਪ੍ਰਤੀ ਵਫਾਦਾਰੀ ਕਾਰਨ ਉਸਨੇ ਫੈਸਲਾ ਕਰ ਲਿਆ ਵੀ ਉਹ ਅਜਿਹਾ ਕਰੇਗਾ। ਉਸਨੇ ਪਿੰਡ ਦੇ ਗ੍ਰੰਥੀ ਸਿੰਘ ਨੂੰ ਫੋਨ ਲਾ ਕੇ ਕਿਹਾ, ਬਾਬਾ ਜੀ, ਜਿਵੇਂ ਤੁਹਾਨੂੰ ਪਤਾ ਹੈ ਵੀ ਮੇਰੀ ਪਤਨੀ ਦੀ ਮੌਤ ਹੋ ਗਈ, ਸੰਸਕਾਰ ਲਈ ਆ ਜਾਓ। ਗ੍ਰੰਥੀ ਸਿੰਘ ਨੂੰ ਇਹ ਸੁਣ ਕੇ ਬਹੁਤ ਦੁੱਖ ਹੋਇਆ। ਉਹ ਤੁਰੰਤ ਤਿਆਰ ਹੋ ਗਏ, ਪਰ ਕਰਮ ਸਿੰਘ ਨੇ ਅਜੀਬ ਸ਼ਰਤ ਰੱਖੀ, ਬਾਬਾ ਜੀ, ਤੁਸੀਂ ਆ ਸਕਦੇ ਹੋ, ਪਰ ਮੈਂ ਕਿਸੇ ਵੀ ਸਿੱਖੀ ਰੀਤ ਵਿੱਚ ਭਾਗ ਨਹੀਂ ਲਵਾਂਗਾ ਅਤੇ ਨਾ ਹੀ ਕੋਈ ਪਾਠ ਜਾਂ ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗਾ ਅਤੇ ਅਸੀਂ ਉਸ ਨੂੰ ਦਫਨਾਵਾਂਗੇ, ਅਗਨੀ ਭੇਂਟ ਨਹੀਂ ਕਰਾਂਗੇ। ਇਹ ਕਹਿ ਕੇ ਕਰਮ ਸਿੰਘ ਦੇ ਚਿਹਰੇ ਤੇ ਇੱਕ ਅਜੀਬ ਜਿਹਾ ਡਰ ਅਤੇ ਅਸਹਿਮਤੀ ਸਾਫ਼ ਝਲਕ ਰਹੀ ਸੀ, ਜਿਵੇਂ ਉਹ ਅੰਦਰੋਂ ਇਹ ਫੈਸਲੇ ਨਾਲ ਖੁਦ ਸਹਿਮਤ ਨਾ ਹੋਵੇ, ਪਰ ਕਿਸੇ ਮਜਬੂਰੀ ਬਸ ਬੋਲ ਰਿਹਾ ਹੋਵੇ। ਇਹ ਸੁਣ ਕੇ ਗ੍ਰੰਥੀ ਸਿੰਘ ਦੇ ਹੋਸ਼ ਉੱਡ ਗਏ। ਉਹਨਾਂ ਨੇ ਬਹੁਤ ਗੁੱਸੇ ਨਾਲ ਕਿਹਾ, ਉਹ ਕਰਮ ਸਿੰਘਾ, ਇਹ ਕੀ ਕਹਿ ਰਿਹਾ ਹੈ? ਅੰਮ੍ਰਿਤਧਾਰੀ ਬੀਬੀ ਦਾ ਸੰਸਕਾਰ ਤਾਂ ਅਗਨੀ ਭੇਂਟ ਰਾਹੀਂ ਹੁੰਦਾ ਹੈ, ਉਸ ਨੂੰ ਦਫਨਾਇਆ ਕਿਵੇਂ ਜਾਵੇਗਾ? ਮੰਨ ਲਿਆ ਤੂੰ ਅਰਦਾਸ ਵਿੱਚ ਸ਼ਾਮਲ ਨਹੀਂ ਹੋਣਾ, ਨਾ ਹੋ, ਲੇਕਿਨ ਇੱਕ ਅੰਮ੍ਰਿਤਧਾਰੀ ਬੀਬੀ ਦਾ ਸੰਸਕਾਰ ਤਾਂ ਅਗਨੀ ਰਾਹੀਂ ਹੋਣ ਦੇ, ਇਹ ਬਿਲਕੁਲ ਗਲਤ ਹੈ। ਮੈਂ ਇਸ ਤਰ੍ਹਾਂ ਨਹੀਂ ਹੋਣ ਦੇਵਾਂਗਾ। ਤੇਰੀ ਪਤਨੀ ਨੇ ਤਾਂ ਸਾਰੀ ਆਪਣੀ ਜ਼ਿੰਦਗੀ ਸਿੱਖੀ ਵਿੱਚ ਜੀ ਹੈ, ਹੁਣ ਆਖਰੀ ਸਮੇਂ ਅਜਿਹਾ ਕਿਉਂ ਕਰ ਰਿਹਾ ਹੈ? ਕਰਮ ਸਿੰਘ ਨੇ ਬੇਰੁਖੀ ਨਾਲ ਕਿਹਾ, ਬਾਬਾ ਜੀ, ਮੈਂ ਹੁਣ ਈਸਾਈ ਹਾਂ ਅਤੇ ਮੇਰੀ ਪਤਨੀ ਬਿਮਾਰੀ ਦੇ ਆਖਰੀ ਦਿਨਾਂ ਵਿੱਚ ਈਸਾਈਅਤ ਅਪਣਾ ਚੁੱਕੀ ਹੈ। ਮੈਂ ਪਾਦਰੀ ਨੂੰ ਬੁਲਾ ਲਿਆ ਹੈ, ਉਹ ਹੀ ਸੰਸਕਾਰ ਕਰੇਗਾ। ਜੇ ਤੁਸੀਂ ਨਹੀਂ ਆਉਣਾ ਤਾਂ ਨਾ ਆਓ। ਉਸਨੇ ਇਹ ਵੀ ਸੋਚਿਆ ਵੀ ਗ੍ਰੰਥੀ ਸਿੰਘ ਦੇ ਇਨਕਾਰ ਨਾਲ ਉਹ ਪਿੰਡ ਵਾਲਿਆਂ ਸਾਹਮਣੇ ਇਹ ਕਹਿ ਸਕੇਗਾ ਵੀ ਮੈਂ ਤਾਂ ਫੋਨ ਕੀਤਾ ਸੀ। ਉਸਨੇ ਇਹ ਵੀ ਸੋਚ ਲਿਆ ਵੀ ਗ੍ਰੰਥੀ ਸਿੰਘ ਦੇ ਇਨਕਾਰ ਨਾਲ ਉਹ ਪਿੰਡ ਵਾਲਿਆਂ ਸਾਹਮਣੇ ਇਹ ਵੀ ਕਹਿ ਸਕੇਗਾ ਵੀ ਮੈਂ ਤਾਂ ਤਿਆਰ ਸੀ, ਲੇਕਿਨ ਗ੍ਰੰਥੀ ਸਿੰਘ ਆਪ ਨਹੀਂ ਆਏ, ਦੇਖੋ ਮੈਂ ਫੋਨ ਵੀ ਕੀਤਾ ਹੈ। ਇਸ ਲਈ ਉਸ ਨੂੰ ਪਾਦਰੀ ਬੁਲਾਉਣਾ ਪਿਆ। ਕਰਮ ਸਿੰਘ ਨੇ ਤੁਰੰਤ ਚਰਚ ਦੇ ਪਾਦਰੀ ਨੂੰ ਸਾਰਿਆਂ ਸਾਹਮਣੇ ਬੁਲਾਇਆ। ਪਾਦਰੀ ਅਤੇ ਉਸਦੇ ਸਾਥੀ, ਜੋ ਪਹਿਲਾਂ ਹੀ ਇੱਕ ਵੱਡਾ ਕਾਲਾ ਕੋਫਿਨ ਲੈ ਕੇ ਤਿਆਰ ਸਨ, ਸਾਰੀਆਂ ਤਿਆਰੀਆਂ ਪਹਿਲਾਂ ਹੀ ਕਰ ਚੁੱਕੇ ਸਨ, ਹੁਣ ਤੁਰੰਤ ਹੀ ਉਹ ਕਾਲਾ ਕੋਫਿਨ ਲੈ ਕੇ ਆ ਗਏ। ਉਹਨਾਂ ਨੇ ਐਲਾਨ ਕੀਤਾ ਵੀ ਉਹ ਹਰਪ੍ਰੀਤ ਕੌਰ ਨੂੰ ਈਸਾਈ ਰੀਤੀ ਰਿਵਾਜਾਂ ਅਨੁਸਾਰ ਦਫਨਾਉਣਗੇ। ਇਹ ਖਬਰ ਪੂਰੇ ਪਿੰਡ ਦੇ ਵਿੱਚ ਅੱਗ ਵਾਂਗ ਫੈਲ ਗਈ। ਜਦੋਂ ਪਾਦਰੀ ਅਤੇ ਉਸਦੇ ਸਾਥੀਆਂ ਨੇ ਹਰਪ੍ਰੀਤ ਕੌਰ ਦੇ ਸਰੀਰ ਨੂੰ ਕਾਫਨ ਦੇ ਵਿੱਚ ਚੁੱਕ ਕੇ ਰੱਖਣਾ ਸ਼ੁਰੂ ਕੀਤਾ, ਤਾਂ ਉੱਥੇ ਮੌਜੂਦ ਸਾਰੇ ਰਿਸ਼ਤੇਦਾਰਾਂ, ਪਿੰਡ ਵਾਸੀਆਂ ਅਤੇ ਦੋਸਤ ਮਿੱਤਰ, ਜੋ ਕਿ ਹਾਲੇ ਤੱਕ ਸਿਰਫ ਚੁੱਪ ਖੜੇ ਸੀ, ਹੁਣ ਇੱਕਦਮ ਬੋਲ ਉੱਠੇ। ਸਾਰਿਆਂ ਦੇ ਵਿੱਚ ਇੱਕ ਅਜੀਬ ਜਿਹੀ ਹਲਚਲ ਮਚ ਗਈ। ਸਭ ਨੇ ਇੱਕ ਦੂਜੇ ਵੱਲ ਦੇਖਿਆ ਅਤੇ ਫਿਰ ਇੱਕ ਇੱਕ ਕਰਕੇ ਪਿੱਛੇ ਹਟਣ ਲੱਗੇ। ਕਰਮ ਸਿੰਘ ਨੇ ਹੈਰਾਨੀ ਨਾਲ ਦੇਖਿਆ, ਉਸ ਦੇ ਮਾਮੇ, ਚਾਚੇ, ਭੈਣ ਭਰਾ ਸਾਰੇ ਆਪਣੇ ਪਰਿਵਾਰਾਂ ਸਮੇਤ ਚੁੱਪਚਾਪ ਇੱਕ ਪਾਸੇ ਹੋ ਰਹੇ ਸਨ। ਉਹਨਾਂ ਦੇ ਚਿਹਰਿਆਂ ਤੇ ਨਾਰਾਜ਼ਗੀ ਅਤੇ ਨਿਰਾਸ਼ਾ ਸਾਫ਼ ਝਲਕ ਰਹੀ ਸੀ। ਕਰਮ ਦੇ ਚਾਚੇ ਨੇ ਅੱਗੇ ਆ ਕੇ ਭਰੇ ਗਲੇ ਨਾਲ ਕਿਹਾ ਵੀ ਕਰਮ ਸਿੰਘਾ, ਦੇਖ, ਅਸੀਂ ਤੇਰੇ ਸਾਰੇ ਦੁੱਖ ਸੁੱਖ ਦੇ ਵਿੱਚ ਤੇਰੇ ਨਾਲ ਖੜੇ ਹਾਂ। ਤੇਰੀ ਪਤਨੀ ਸਿੱਖ ਸੀ, ਅੰਮ੍ਰਿਤਧਾਰੀ ਸੀ, ਉਸ ਦਾ ਅੰਤਮ ਸੰਸਕਾਰ ਸਿੱਖੀ ਮਰਿਆਦਾ ਅਨੁਸਾਰ ਹੋਣਾ ਚਾਹੀਦਾ ਹੈ। ਜੇ ਤੂੰ ਉਸ ਨੂੰ ਅਗਨੀ ਭੇਂਟ ਕਰੇਗਾ ਤਾਂ ਅਸੀਂ ਸਾਰੇ ਤੇਰੇ ਨਾਲ ਸ਼ਮਸ਼ਾਨ ਘਾਟ ਤੱਕ ਚੱਲਾਂਗੇ, ਤੇਰੇ ਨਾਲ ਦੁੱਖ ਸੁੱਖ ਦੇ ਸਾਥੀ ਰਹਾਂਗੇ ਅਤੇ ਤੇਰੇ ਹਰ ਕੰਮ ਦੇ ਵਿੱਚ ਸਾਥ ਦੇਵਾਂਗੇ। ਪਰ ਜੇ ਤੂੰ ਈਸਾਈ ਰੀਤਾਂ ਅਨੁਸਾਰ ਉਸ ਨੂੰ ਦਫਨਾਉਣ ਦੀ ਕੋਸ਼ਿਸ਼ ਕਰੇਗਾ ਤਾਂ ਸਾਨੂੰ ਮਾਫ ਕਰ ਦੇ, ਅਸੀਂ ਤੇਰੇ ਨਾਲ ਨਹੀਂ ਚੱਲ ਸਕਦੇ। ਅੱਜ ਤੋਂ ਬਾਅਦ ਤੇਰੇ ਨਾਲ ਕੋਈ ਨਾਤਾ ਨਹੀਂ ਰੱਖਣਾ। ਅਸੀਂ ਤੇਰੇ ਇਸ ਫੈਸਲੇ ਦਾ ਬਾਈਕਾਟ ਕਰਾਂਗੇ। ਇੱਕ ਰਿਸ਼ਤੇਦਾਰ ਨੇ ਕਿਹਾ, ਹਾਂ ਕਰਮ ਸਿੰਘਾ, ਅਸੀਂ ਸਿੱਖ ਹਾਂ, ਭਾਵੇਂ ਤੂੰ ਈਸਾਈ ਹੈ ਫਿਰ ਕੀ ਹੋ ਗਿਆ? ਅਸੀਂ ਸਾਰੇ ਤੇਰੇ ਇਸ ਕੰਮ ਦੇ ਵਿੱਚ ਭਾਗ ਨਹੀਂ ਲੈ ਸਕਦੇ। ਜੇ ਤੂੰ ਆਪਣਾ ਧਰਮ ਬਦਲ ਲਿਆ ਹੈ ਤਾਂ ਇਹ ਤੇਰਾ ਫੈਸਲਾ ਹੈ, ਪਰ ਸਾਡੇ ਲਈ ਹਰਪ੍ਰੀਤ ਕੌਰ ਸਿੱਖ ਸੀ, ਅਸੀਂ ਵੀ ਸਿੱਖ ਹਾਂ ਅਤੇ ਉਹ ਸਿੱਖ ਹੀ ਰਹੇਗੀ। ਅਸੀਂ ਉਸ ਨੂੰ ਗੁਰੂ ਦੀ ਗੋਦ ਵਿੱਚੋਂ ਉਠਾ ਕੇ ਕੋਫਨ ਦੇ ਵਿੱਚ ਪਾਉਂਦੇ ਦੇਖ ਨਹੀਂ ਸਕਦੇ। ਸਾਨੂੰ ਮਾਫ ਕਰ ਦੇ। ਬਾਕੀ ਤੇਰੇ ਘਰ ਦਾ ਮਾਮਲਾ ਹੈ, ਤੂੰ ਜਿਵੇਂ ਚਾਹਨਾ ਉਵੇਂ ਕਰ, ਤੇਰੀ ਚੱਲੇਗੀ। ਅਸੀਂ ਬਸ ਆਪਣਾ ਮਤ ਰੱਖ ਦਿੱਤਾ ਹੈ ਵੀ ਜੇਕਰ ਤੂੰ ਕਰੇਂਗਾ ਅਸੀਂ ਤੇਰਾ ਬਾਈਕਾਟ ਕਰਾਂਗੇ। ਸਾਰੇ ਪਿੰਡ ਵਾਲਿਆਂ ਅਤੇ ਰਿਸ਼ਤੇਦਾਰਾਂ ਨੇ ਇੱਕ ਮਤ ਹੋ ਕੇ ਕਰਮ ਸਿੰਘ ਤੋਂ ਮੂੰਹ ਮੋੜ ਲਿਆ। ਹਰ ਕੋਈ ਆਪਣੀ ਗੱਡੀ ਜਾਂ ਆਪਣੇ ਘਰ ਵੱਲ ਜਾਣ ਲੱਗਾ। ਜਿਸ ਵਿਹੜੇ ਵਿੱਚ ਕੁਝ ਦੇਰ ਪਹਿਲਾਂ ਬਹੁਤ ਭੀੜ ਸੀ, ਹੁਣ ਬਿਲਕੁਲ ਖਾਲੀ ਹੋ ਗਿਆ ਸੀ। ਸਿਰਫ ਕਰਮ ਸਿੰਘ, ਪਾਦਰੀ ਅਤੇ ਉਸਦੇ ਦੋ ਚਾਰ ਸਾਥੀ ਰਹਿ ਗਏ ਸੀ। ਇਹ ਦ੍ਰਿਸ਼ ਦੇਖ ਕੇ ਕਰਮ ਸਿੰਘ ਦੇ ਹੋਸ਼ ਉੱਡ ਗਏ। ਉਸਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਉਸ ਨੂੰ ਇਸ ਤਰ੍ਹਾਂ ਬਾਈਕਾਟ ਕੀਤਾ ਜਾਵੇਗਾ। ਉਸ ਨੂੰ ਅਹਿਸਾਸ ਹੋਇਆ ਵੀ ਉਸਨੇ ਕਿੰਨੀ ਵੱਡੀ ਗਲਤੀ ਕੀਤੀ ਹੈ। ਜਿਸ ਸਮਾਜ ਅਤੇ ਰਿਸ਼ਤੇਦਾਰਾਂ ਨਾਲ ਉਹ ਪਾਲਿਆ ਤੇ ਪੋਸਿਆ ਗਿਆ ਸੀ, ਅੱਜ ਉਹੀ ਉਸ ਤੋਂ ਦੂਰ ਹੋ ਰਹੇ ਸਨ। ਉਸ ਨੂੰ ਯਾਦ ਆਇਆ ਵੀ ਕਿਵੇਂ ਉਸਦੇ ਸਾਰੇ ਪੁਰਖੇ ਸਿੱਖ ਸਨ ਅਤੇ ਉਸਦੇ ਸਾਰੇ ਰਿਸ਼ਤੇਦਾਰ ਸਿੱਖ ਹਨ। ਲਗਭਗ ਸਾਰਾ ਪਿੰਡ ਸਿੱਖਾਂ ਦਾ ਹੈ। ਉਹ ਜਿਸ ਖਾਨਦਾਨ ਦੇ ਵਿੱਚ ਪੈਦਾ ਹੋਇਆ ਉਸ ਨੂੰ ਹੀ ਤਿਆਗ ਰਿਹਾ ਸੀ। ਉਸ ਦੀਆਂ ਅੱਖਾਂ ਹਰਪ੍ਰੀਤ ਕੌਰ ਦੇ ਚਿਹਰੇ ਤੇ ਪਈਆਂ, ਜੋ ਕੋਫਨ ਦੇ ਵਿੱਚ ਸ਼ਾਂਤ ਪਈ ਸੀ, ਅਤੇ ਉਸ ਨੂੰ ਆਪਣੀ ਪਤਨੀ ਦੀ ਆਖਰੀ ਇੱਛਾ ਯਾਦ ਆਈ, ਮੇਰਾ ਸੰਸਕਾਰ ਸਿੱਖ ਮਰਿਆਦਾ ਅਨੁਸਾਰ ਹੋਵੇ। ਇੱਕ ਤਿੱਖਾ ਦਰਦ ਉਸ ਦੇ ਸੀਨੇ ਵਿੱਚ ਉੱਠਿਆ। ਉਸ ਦੇ ਅੰਦਰ ਇੱਕ ਭਿਆਨਕ ਘਮਸਾਨ ਮਚ ਗਿਆ। ਇੱਕ ਪਾਸੇ ਨਵੇਂ ਧਰਮ ਦਾ ਪ੍ਰਭਾਵ ਅਤੇ ਦੂਜੇ ਪਾਸੇ ਆਪਣੇ ਖੂਨ ਦੇ ਰਿਸ਼ਤੇ ਅਤੇ ਆਪਣੇ ਵਿਰਸੇ ਦੀ ਪੁਕਾਰ। ਉਸ ਦੇ ਹੱਥ ਪੈਰ ਕੰਬਣ ਲੱਗੇ। ਉਸ ਨੇ ਇੱਕ ਪਲ ਲਈ ਚੀਕਾਂ ਮਾਰੀਆਂ ਅਤੇ ਫਿਰ ਪਾਦਰੀ ਨੂੰ ਰੋਕਿਆ, ਰੁਕੋ, ਰੁਕੋ, ਇਹ ਸਭ ਨਹੀਂ ਹੋਵੇਗਾ। ਪਾਦਰੀ ਨੇ ਕਰਮ ਸਿੰਘ ਵੱਲ ਦੇਖਿਆ ਅਤੇ ਇੱਕ ਹੱਥ ਨਾਲ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਸ਼ਾਂਤ ਹੋ ਜਾਓ ਕਰਮ ਸਿੰਘ, ਪ੍ਰਭੂ ਦੀ ਇੱਛਾ ਪੂਰੀ ਹੋਣ ਦਿਓ, ਇਹ ਰੱਬ ਦਾ ਹੁਕਮ ਹੈ। ਪਰ ਕਰਮ ਸਿੰਘ ਨੇ ਪਾਦਰੀ ਨੂੰ ਪਾਸੇ ਧੱਕਾ ਦਿੱਤਾ। ਉਸ ਦੀਆਂ ਅੱਖਾਂ ਦੇ ਵਿੱਚ ਹੁਣ ਡਰ ਅਤੇ ਨਿਰਾਸ਼ਾ ਦੀ ਥਾਂ ਇੱਕ ਨਵਾਂ ਅਤੇ ਦ੍ਰਿੜ ਇਰਾਦਾ ਸੀ। ਉਹ ਆਪਣੇ ਗੋਡਿਆਂ ਭਾਰ ਜ਼ਮੀਨ ਤੇ ਬੈਠ ਗਿਆ, ਰੋਣ ਲੱਗਾ। ਉਹ ਚੀਕ-ਚੀਕ ਕੇ ਕਹਿ ਰਿਹਾ ਸੀ, ਮੈਂ ਗਲਤ ਸੀ, ਮੈਂ ਗਲਤ ਸੀ, ਮੈਨੂੰ ਮਾਫ ਕਰ ਦਿਓ। ਉਸਨੇ ਤੁਰੰਤ ਗੁਰਦੁਆਰਾ ਸਾਹਿਬ ਵੱਲ ਦੌੜ ਲਗਾਈ। ਪਿੰਡ ਵਾਲੇ ਹੈਰਾਨੀ ਨਾਲ ਉਸ ਨੂੰ ਦੇਖ ਰਹੇ ਸਨ। ਉਹ ਸਿੱਧਾ ਗੁਰਦੁਆਰਾ ਸਾਹਿਬ ਦੇ ਅੰਦਰ ਗਿਆ ਅਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਗ੍ਰੰਥੀ ਸਿੰਘ, ਜਿਸ ਨੂੰ ਹਮੇਸ਼ਾ ਤੋਂ ਹੀ ਉਹ ਮਾੜਾ ਚੰਗਾ ਬੋਲਦਾ ਸੀ, ਉਸ ਦੇ ਚਰਨਾਂ ਵਿੱਚ ਡਿੱਗ ਪਿਆ। ਬਾਬਾ ਜੀ, ਮੈਨੂੰ ਮਾਫ ਕਰ ਦਿਓ, ਉਹ ਰੋਇਆ, ਮੈਂ ਬਹੁਤ ਵੱਡੀ ਗਲਤੀ ਕਰ ਦਿੱਤੀ। ਮੇਰੀ ਪਤਨੀ ਗੁਰਸਿੱਖ ਸੀ ਅਤੇ ਉਹ ਸਿੱਖ ਹੀ ਰਹੇਗੀ। ਮੈਂ ਵੀ ਸਿੱਖ ਹਾਂ ਅਤੇ ਸਿੱਖ ਹੀ ਰਹਾਂਗਾ। ਮੈਂ ਅੱਜ ਤੋਂ ਬਾਅਦ ਕਦੇ ਕਿਸੇ ਹੋਰ ਧਰਮ ਵਿੱਚ ਨਹੀਂ ਜਾਵਾਂਗਾ। ਮੈਨੂੰ ਮਾਫ ਕਰ ਦਿਓ। ਮੈਂ ਗੁਰੂ ਘਰ ਵਾਪਸ ਆ ਗਿਆ। ਕਿਰਪਾ ਕਰਕੇ ਮੇਰੀ ਪਤਨੀ ਦਾ ਅੰਤਮ ਸੰਸਕਾਰ ਸਿੱਖੀ ਮਰਿਆਦਾ ਅਨੁਸਾਰ ਕਰਵਾ ਦਿਓ। ਗ੍ਰੰਥੀ ਸਿੰਘ, ਜੋ ਕਿ ਥੋੜਾ ਸਮਾਂ ਪਹਿਲਾਂ ਗੁੱਸੇ ਦੇ ਵਿੱਚ ਸੀ, ਉਸ ਦਾ ਦਿਲ ਪਿਘਲ ਗਿਆ। ਉਹਨਾਂ ਨੇ ਕਰਮ ਸਿੰਘ ਨੂੰ ਉਠਾਇਆ ਅਤੇ ਕਿਹਾ, ਉੱਠ ਪੁੱਤਰਾ, ਗੁਰੂ ਘਰ ਦੇ ਦਰਵਾਜ਼ੇ ਸਭ ਲਈ ਖੁੱਲੇ ਹਨ। ਜਦੋਂ ਵੀ ਕੋਈ ਪਛਤਾਵਾ ਕਰਕੇ ਵਾਪਸ ਆਉਂਦਾ ਹੈ, ਗੁਰੂ ਜੀ ਉਸ ਨੂੰ ਆਪਣੀ ਗੋਦ ਦੇ ਵਿੱਚ ਲੈ ਜਾਂਦੇ ਹਨ। ਵਾਹਿਗੁਰੂ ਸਭ ਦੇ ਅੰਗ ਸੰਗ ਹਨ। ਫਿਰ ਸਾਰਿਆਂ ਨੂੰ ਵਾਪਸ ਬੁਲਾਇਆ ਗਿਆ। ਕਰਮ ਸਿੰਘ ਨੇ ਸਾਰਿਆਂ ਤੋਂ ਮਾਫੀ ਮੰਗੀ। ਰਿਸ਼ਤੇਦਾਰ ਅਤੇ ਪਿੰਡ ਵਾਲੇ ਵਾਪਸ ਆ ਗਏ। ਹਰਪ੍ਰੀਤ ਕੌਰ ਦਾ ਸੰਸਕਾਰ ਸਿੱਖੀ ਮਰਿਆਦਾ ਅਨੁਸਾਰ ਕੀਤਾ ਗਿਆ। ਅਗਨੀ ਭੇਂਟ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਰੱਖੇ ਅਤੇ ਸਾਰੀ ਮਰਿਆਦਾ ਅਨੁਸਾਰ ਗੁਰੂ ਸਾਹਿਬ ਦੇ ਹੁਕਮ ਅਨੁਸਾਰ ਪੂਰੀ ਕੀਤੀ ਗਈ। ਫੁੱਲ ਵੀ ਗੁਰਦੁਆਰਾ ਕੀਰਤਪੁਰ ਸਾਹਿਬ ਪਤਾਲਪੁਰੀ ਸਾਹਿਬ ਲਿਜਾਏ ਗਏ। ਉਸ ਦਿਨ ਤੋਂ ਬਾਅਦ ਕਰਮ ਸਿੰਘ ਇੱਕ ਬਦਲਿਆ ਹੋਇਆ ਇਨਸਾਨ ਸੀ। ਉਸਨੇ ਆਪਣੀ ਗਲਤੀ ਤੋਂ ਸਬਕ ਲਿਆ। ਉਹ ਕਦੇ ਵੀ ਗੁਰਦੁਆਰਾ ਸਾਹਿਬ ਤੋਂ ਇੱਧਰ ਉੱਧਰ ਨਹੀਂ ਗਿਆ। ਉਸਨੇ ਆਪਣੇ ਬੱਚਿਆਂ ਨੂੰ ਵੀ ਸਿੱਖੀ ਦੇ ਗੁਣ ਸਿਖਾਏ। ਉਸ ਨੂੰ ਅਹਿਸਾਸ ਹੋਇਆ ਵੀ ਧਰਮ ਬਦਲਣ ਦੇ ਨਾਲ ਜ਼ਿੰਦਗੀ ਨਹੀਂ ਬਦਲਦੀ, ਸਗੋਂ ਆਪਣੇ ਵਿਸ਼ਵਾਸ ਅਤੇ ਕਰਮਾਂ ਤੇ ਪੱਕੇ ਰਹਿਣ ਨਾਲ ਬਦਲਦੀ ਹੈ। ਇਹ ਕਹਾਣੀ ਸਾਨੂੰ ਸਭ ਨੂੰ ਇੱਕ ਮਹੱਤਵਪੂਰਨ ਸਬਕ ਸਿਖਾਉਂਦੀ ਹੈ। ਕਦੇ ਵੀ ਕਿਸੇ ਆਰਥਿਕ ਲਾਭ ਜਾਂ ਅਸਥਾਈ ਚਮਤਕਾਰਾਂ ਦੇ ਵਾਅਦਿਆਂ ਵਿੱਚ ਆਪਣੇ ਧਰਮ ਅਤੇ ਵਿਸ਼ਵਾਸ ਨੂੰ ਨਾ ਤਿਆਗੋ। ਸੱਚੀ ਖੁਸ਼ਹਾਲੀ ਮਨ ਦੀ ਸ਼ਾਂਤੀ ਅਤੇ ਆਪਣੇ ਮੂਲ ਨਾਲ ਜੁੜੇ ਰਹਿਣ ਦੇ ਵਿੱਚ ਹੈ। ਜਦੋਂ ਮੁਸੀਬਤ ਆਉਂਦੀ ਹੈ ਤਾਂ ਤੁਹਾਡੇ ਆਪਣੇ ਰਿਸ਼ਤੇਦਾਰ ਅਤੇ ਸਮਾਜ ਹੀ ਤੁਹਾਡੇ ਨਾਲ ਖੜਦੇ ਹਨ, ਨਾ ਕਿ ਉਹ ਲੋਕ ਜੋ ਸਿਰਫ ਲਾਭ ਲਈ ਤੁਹਾਡੇ ਨੇੜੇ ਆਉਂਦੇ ਹਨ। ਸਮਾਜਿਕ ਬਾਈਕਾਟ ਦਾ ਡਰ ਅਕਸਰ ਇਨਸਾਨ ਨੂੰ ਸਹੀ ਰਾਹ ਤੇ ਲੈ ਕੇ ਆਉਂਦਾ ਹੈ। ਇਸ ਲਈ ਸਾਡਾ ਸਮਾਜ ਦਾ ਫਰਜ਼ ਹੈ ਵੀ ਐਸੇ ਇਨਸਾਨਾਂ ਦਾ, ਜੋ ਕਿ ਸਮਾਜ ਦੇ ਲਈ ਖਤਰਾ ਹਨ, ਉਹਨਾਂ ਦਾ ਸਮਾਜਿਕ ਬਾਈਕਾਟ ਕਰਕੇ ਉਹਨਾਂ ਨੂੰ ਸਿੱਧੇ ਰਾਹ ਤੇ ਲਿਆਂਦਾ ਜਾਵੇ। ਜ਼ਿੰਦਗੀ ਦੇ ਵਿੱਚ ਸੁੱਖ ਦੁੱਖ ਆਉਂਦੇ ਜਾਂਦੇ ਰਹਿੰਦੇ ਹਨ। ਸੱਚੀ ਸ਼ਾਂਤੀ ਉਸ ਪਰਮਾਤਮਾ ਦੇ ਭਾਣੇ ਦੇ ਵਿੱਚ ਰਹਿਣ ਵਿੱਚ ਹੈ ਜਿਸ ਵਿੱਚ ਤੁਸੀਂ ਵਿਸ਼ਵਾਸ ਕਰਦੇ ਹੋ। ਦੁੱਖ ਦੇ ਸਮੇਂ ਕਮਜ਼ੋਰ ਹੋ ਕੇ ਆਪਣਾ ਵਿਸ਼ਵਾਸ ਨਾ ਛੱਡੋ। ਗੁਰੂ ਘਰ ਉਹ ਹੈ ਜਿੱਥੇ ਹਰ ਗਲਤੀ ਕਰਨ ਵਾਲੇ ਨੂੰ ਮਾਫੀ ਮਿਲਦੀ ਹੈ। ਬਸ ਸ਼ਰਤ ਇੰਨੀ ਕੁ ਹੈ ਵੀ ਉਹ ਸੱਚੇ ਦਿਲੋਂ ਪਛਤਾਵਾ ਕਰੇ ਅਤੇ ਵਾਪਸ ਗੁਰੂ ਦੀ ਸ਼ਰਨ ਵਿੱਚ ਆ ਜਾਵੇ। ਇਹ ਘਰ ਹਮੇਸ਼ਾ ਆਪਣੇ ਬੱਚਿਆਂ ਲਈ ਖੁੱਲਾ ਰਹਿੰਦਾ ਹੈ। ਤਾਂ ਸਾਧ ਸੰਗਤ ਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਘਟਨਾ? ਦੱਸੋ ਜੀ ਕਮੈਂਟ ਦੇ ਵਿੱਚ। ਸਾਨੂੰ ਇਹ ਘਟਨਾ ਕਿਸੇ ਵੀਰ ਨੇ, ਜੋ ਕਿ ਉਸੇ ਹੀ ਪਿੰਡ ਦਾ ਨਿਵਾਸੀ ਸੀ, ਉਸਨੇ ਫੋਨ ਕਾਲ ਰਾਹੀਂ ਦੱਸੀ। ਹਾਂਜੀ, ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਤੁਹਾਨੂੰ ਹੋਰ ਵੀ ਪਸੰਦ ਆਈ ਤਾਂ ਤੁਸੀਂ ਇਸ ਨੂੰ WhatsApp ਦੇ ਉੱਪਰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ, ਤਾਂ ਕਿ ਸਮਾਜ ਦੇ ਵਿੱਚ ਚੰਗੀ ਸੇਧ ਜਾਵੇ। ਸਾਡਾ ਇਹਨਾਂ ਕਹਾਣੀਆਂ ਸੁਣਾਉਣ ਦਾ ਮਤਲਬ ਕਿਸੇ ਨੂੰ ਦੁਖੀ ਕਰਨਾ, ਕਿਸੇ ਧਰਮ ਤੇ ਕੋਈ ਉਂਗਲੀ ਚੁੱਕਣਾ ਜਾਂ ਫਿਰ ਕਿਸੇ ਧਰਮ ਨੂੰ ਮਾੜਾ ਜਾਂ ਚੰਗਾ ਆਖਣਾ ਨਹੀਂ ਹੈ। ਅਸੀਂ ਸਿਰਫ ਸਮਾਜ ਦੇ ਵਿੱਚ ਇੱਕ ਚੰਗਾ ਮੈਸੇਜ ਦੇਣਾ ਚਾਹੁੰਦੇ ਹਾਂ, ਜਿੱਥੇ ਲੋਕ ਲੱਚਰ ਗੀਤ ਜਾਂ ਗੰਦੀਆਂ ਮੰਦੀਆਂ ਤਰ੍ਹਾਂ ਤਰ੍ਹਾਂ ਦੀ ਵੀਡੀਓ ਦੇਖ ਕੇ ਆਪਣੇ ਆਪ ਨੂੰ ਮਨੋਰੰਜਿਤ ਕਰਦੇ ਹਨ, ਉੱਥੇ ਹੀ ਜੇਕਰ ਕਿਸੇ ਦੇ ਕੰਨਾਂ ਦੇ ਵਿੱਚ ਗੁਰੂ ਸਾਹਿਬ ਦੇ ਦੋ ਸ਼ਬਦ ਪੈਂਦੇ ਹਨ ਤਾਂ ਇਸ ਤੋਂ ਚੰਗੀ ਗੱਲ ਕੀ ਹੋ ਸਕਦੀ ਹੈ? ਹਾਂਜੀ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਉਸ ਇਨਸਾਨ ਬਾਰੇ ਜਿਸ ਨੇ ਆਪਣੇ ਧਰਮ ਨੂੰ ਬਦਲ ਲਿਆ? ਲੇਕਿਨ ਦੇਖੋ, ਉਸ ਪਤਨੀ ਬਾਰੇ, ਉਸ ਬੀਬੀ ਬਾਰੇ, ਉਸ ਮਹਾਨ ਅੰਮ੍ਰਿਤਧਾਰੀ ਗੁਰਸਿੱਖ ਬੀਬੀ ਜਿਸ ਨੇ ਜਾਣ ਤੋਂ ਬਾਅਦ ਵੀ ਆਪਣੇ ਘਰ ਵਾਲੇ ਨੂੰ ਸਿੱਧੇ ਰਸਤੇ ਪਾ ਦਿੱਤਾ। ਕਈ ਵਾਰ ਜ਼ਿੰਦਗੀ ਦੇ ਵਿੱਚ ਇਨਸਾਨ ਭਟਕ ਉੱਠਦਾ ਹੈ, ਲੇਕਿਨ ਜੇਕਰ ਸਾਥੀ ਚੰਗਾ ਹੋਵੇ ਤਾਂ ਉਸ ਨੂੰ ਸਿੱਧੇ ਰਸਤੇ ਪਾ ਦਿੰਦਾ ਹੈ। ਹਾਂਜੀ, ਦਿਓ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।